ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ R.K vlog ਵਿੱਚ। ਅੱਜ ਆਪਾਂ ਕੀਤੀ ਸੀ ਛੋਟੀ ਜੀ ਸ਼ਾਪਿੰਗ, ਜਿਸ ਦੇ ਵਿੱਚ ਆਪਾਂ ਬੱਚਿਆਂ ਵਾਸਤੇ ਲਿਆ ਸੀ ਜੀ ਟਿਫਨ ਤੇ ਨਾਲ ਆਪਾਂ ਕਿੱਟ ਲਈ ਸੀ ਤੇ ਨਾਲ ਆਪਾਂ ਲਈਆਂ ਸੀਗੀਆਂ ਜੀ ਨੇਲ ਪੇਂਟਾਂ, ਬੱਚਿਆਂ ਵਾਸਤੇ ਵੀ ਲਈਆਂ ਤੇ ਆਪਣੇ ਵਾਸਤੇ ਵੀ ਲਈਆਂ ਸੀ। ਤੇ ਨਾਲ ਆਪਾਂ ਲਿਆ ਸੀ ਜੀ ਆ ਬ੍ਰੈਸਲੇਟਸ ਤੇ ਨਾਲ ਬੱਚਿਆਂ ਵਾਸਤੇ ਲਏ ਸੀ ਟੌਪਸ। ਜੋ ਵੀ ਜਿੰਨਾ ਵੀ ਸਮਾਨ ਲਿਆ, ਆਪਾਂ ਤੁਹਾਨੂੰ ਸਾਰੇ ਹੋਲਡ ਕਰਕੇ ਖੋਲ ਕੇ ਚੰਗੀ ਤਰ੍ਹਾਂ ਦਿਖਾਉਂਦੇ ਆ ਜੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਟਿਫਨ। ਲਓ ਜੀ, ਆਹ ਜਿਹੜੇ ਟਿਫਨ ਆ, ਇਹ ਹੈਗੇ ਜੀ ਸਟੀਲ ਦਾ। ਆਹ ਦੇਖੋ ਜੀ, ਇਹਦੇ ਵਿੱਚ ਜਿਹੜਾ ਚਮਚ ਆ ਉਹ ਵੀ ਸਟੀਲ ਦਾ। ਤੇ ਆਹ ਹੈਗੀ ਜੀ ਆਪਣੀ ਡੱਬੀ, ਆਹ ਹੈਗੀ ਜੀ ਆਪਣੀ ਡੱਬੀ। ਇਹਦੇ ਵਿੱਚ ਬੱਚਿਆਂ ਦੀ ਸਬਜ਼ੀ ਪਾ ਕੇ ਆਪਾਂ ਬੱਚਿਆਂ ਨੂੰ ਦੇ ਸਕਦੇ ਹਾਂ। ਆਹ ਵਾਲਾ ਦੇਖੋ, ਆਹ ਦੇਖੋ ਜੀ, ਇੰਨੀ ਡੱਬੀ ਆ, ਇਹਦੇ ਵਿੱਚ ਸਬਜ਼ੀ ਪੈ ਜਾਂਦੀ ਹੈ, ਬੱਚਿਆਂ ਦੀ ਸੋਹਣੀ ਸਬਜ਼ੀ ਪੈ ਸਕਦੀ ਹੈ। ਤੇ ਆਹ ਜਿਹੜਾ ਮਤਲਬ ਆਪਣਾ ਹੈਗਾ ਟਿਫਨ, ਇਹਦੇ ਵਿੱਚ ਬੱਚਿਆਂ ਵਾਸਤੇ ਆਪਾਂ ਇੱਕ ਪਾਸੇ ਰੋਟੀ ਰੱਖ ਸਕਦੇ ਹਾਂ। ਰੋਟੀਆਂ ਦੋ ਵੀ ਸਾਫ ਪੈ ਜਾਣੀਆਂ, ਚਾਰ ਵੀ ਪੈ ਸਕਦੀਆਂ ਤੇ ਚੌਲ ਵਗੈਰਾ ਵੀ ਪੈ ਸਕਦੇ ਆ। ਇਹ ਹੈਗਾ ਜੀ ਆਪਣਾ ਗਰਮ ਟਿਫਨ ਤੇ ਇਹਦੇ ਵਿੱਚ ਜਿਹੜਾ ਖਾਣਾ ਵਾ ਇਹ ਸਰਦੀਆਂ ਵਾਸਤੇ ਗਰਮ ਰਹੂਗਾ। ਲਓ ਜੀ, ਇਹ ਸਰਦੀਆਂ ਵਾਲਾ ਟਿਫਨ ਆ, ਕਿਉਂਕਿ ਇਹ ਗਰਮੀਆਂ ਦੇ ਵਿੱਚ ਨਹੀਂ ਯੂਜ਼ ਕੀਤਾ ਜਾਂਦਾ, ਤਾਂ ਕਿ ਇਹਦੇ ਵਿੱਚ ਜਿਹੜਾ ਆਪਣਾ ਖਾਣਾ ਹੁੰਦਾ ਵਾ ਉਹ ਖਰਾਬ ਹੋ ਜਾਂਦਾ ਵਾ। ਇਸ ਕਰਕੇ ਆਪਾਂ ਇਹ ਸਰਦੀਆਂ ਵਾਸਤੇ ਸਟੀਲ ਦਾ ਤੇ ਟਿਫਨ ਲਿਆਂਦਾ ਵਾ ਤੇ ਗਰਮੀਆਂ ਵਾਸਤੇ ਆਪਾਂ ਬੱਚਿਆਂ ਨੂੰ ਹਲਕਾ ਟਿਫਨ ਦਿੰਨੇ ਆ। ਤੇ ਹੁਣ ਆਪਾਂ ਇਹਨੂੰ ਕਰ ਦਿੰਨੇ ਆ ਜੀ ਬੰਦ। ਤੇ ਇਸ ਦੇ ਜਿਹੜੇ ਕੁੰਡੇ ਵਗੈਰਾ ਵਾ ਉਹ ਵੀ ਸਟੀਲ ਦੇ ਆ। ਤੇ ਵੈਸੇ ਵੀ ਬੱਚੇ ਜਦੋਂ ਇਹ ਬਾਰਬੀ ਡੋਲ ਵਗੈਰਾ ਇਦਾਂ ਦੀਆਂ ਕਿੱਟਾਂ, ਟਿਫਨ ਵਗੈਰਾ ਦੇਖਦੇ ਆ ਤੇ ਬੱਚੇ ਸਕੂਲ ਜ਼ਿਆਦਾ ਜਾਂਦੇ ਆ। ਤੇ ਆਹ ਲਿਆਂਦੀ ਸੀ ਜੀ ਆਪਾਂ ਕਿੱਟ। ਲਓ ਜੀ, ਆਹ ਦੇਖੋ ਤੁਸੀਂ ਜਿਹੜੀ ਕਿੱਟ ਆ ਆਪਾਂ ਲਿਆਂਦੀ ਹੈ ਜੀ ਪਰਪਲ ਕਲਰ ਦੀ। ਤੇ ਇਹ ਜਿਹੜੀ ਇਹ ਵੀ ਬਾਰਬੀ ਡੋਲ ਵਾਲੀ ਹੈ ਜੀ। ਜਿਹੜੇ ਛੋਟੀਆਂ ਬੱਚੀਆਂ ਉਹ ਉਹਨਾਂ ਨੂੰ ਬਹੁਤ ਲਾਈਕ ਕਰਦੀਆਂ ਵਾ ਤੇ ਇਸ ਕਰਕੇ ਆਪਾਂ ਇਹਦੇ ਵਿੱਚ ਇੱਕ ਪਵਾ ਦਿੱਤਾ ਸੀ ਛੱਲਾ। ਛੱਲਾ ਆਪਾਂ ਇਸ ਤਰ੍ਹਾਂ ਬੱਚਿਆਂ ਨੂੰ ਪਵਾ ਕੇ ਦਿੱਤਾ ਜੀ। ਤੇ ਨਾਲ ਆ ਦੂਸਰੀ ਜਿੱਪ ਸੀ, ਇਹਨੂੰ ਵੀ ਆਪਾਂ ਛੋਟਾ ਜਿਹਾ ਪਵਾਤਾ ਤਾਂ ਕਿ ਜਿਹੜੇ ਬੱਚੇ ਆ ਹੋਮਵਰਕ ਕਰਦੇ ਆ ਖੁਸ਼ ਹੋ ਕੇ। ਤੇ ਇਹਦੇ ਵਿੱਚ ਆਪਾਂ ਪੈਨ, ਪੈਨਸਲਾਂ ਵਗੈਰਾ ਸਾਰਾ ਬੱਚਿਆਂ ਨੂੰ ਪਾ ਕੇ ਦੇ ਸਕਦੇ ਆ। ਤੇ ਇਹਦੀਆਂ ਦੋ ਜਿੱਪਾਂ ਜਿਹੜੀਆਂ ਉਹ ਇਸ ਤਰ੍ਹਾਂ ਕਰਕੇ ਲੱਗ ਜਾਂਦੀਆਂ ਜੀ। ਬੱਚਿਆਂ ਨੂੰ ਰੱਖ ਦਿੰਦੇ ਆ ਜੀ ਪੇਪਰ ਸੋਪ।
ਆਹ ਵਾਲੇ ਇਹ ਪੇਪਰ ਸੋਪ ਜੀ ਬਹੁਤ ਹੀ ਵਧੀਆ ਵਾ ਤੇ ਨਾਲੇ ਬੱਚੇ ਇਹਨੂੰ ਯੂਜ਼ ਕਰਨਾ ਵੀ ਪਸੰਦ ਕਰਦੇ ਆ। ਤੋ ਇੱਕ ਦੋ ਛੋਟੇ ਛੋਟੇ ਪੇਪਰ ਲਓ ਤੇ ਉਹਦੇ ਨਾਲ ਆਪਣੇ ਹੈਂਡ ਵਾਸ਼ ਕਰੋ ਤੇ ਆਪਣਾ ਜਿਹੜਾ ਖਾਣਾ ਵਾ ਉਹ ਆਰਾਮ ਨਾਲ ਖਾ ਸਕਦੇ ਆ। ਤੇ ਇਹ ਜਿਹੜਾ ਮਤਲਬ ਪੇਪਰ ਸੋਪ ਆ, ਇਹ ਕਾਫੀ ਮੰਥ ਨਿਕਲ ਜਾਂਦੀ ਇਹਦੇ ਨਾਲ ਤੇ ਨਾਲੇ ਇਹ ਬੱਚਿਆਂ ਵਾਸਤੇ ਬਹੁਤ ਹੀ ਵਧੀਆ ਵਾ ਜੀ। ਇਸ ਕਰਕੇ ਆਪਾਂ ਇਹ ਕਲਰਫੁੱਲ ਸਾਰਾ ਮਿਲ ਜਾਂਦਾ ਆ, ਤੁਸੀਂ ਜਿਹੜੇ ਮਰਜ਼ੀ ਕਲਰ ਦਾ ਇਹ ਲੈ ਸਕਦੇ ਆ। ਤੇ ਆਪਾਂ ਲਿਆ ਸੀ ਜੀ ਪਰਪਲ ਕਲਰ ਦਾ। ਇਹ ਸਾਰੇ ਕਲਰਾਂ ਦੇ ਵਿੱਚ ਆਰਾਮ ਨਾਲ ਮਿਲ ਜਾਂਦਾ ਹੈ। ਤੇ ਜਿਹੜੇ ਵੱਡੇ ਸੋਪ ਹੁੰਦੇ ਆ, ਉਹ ਬੱਚੇ ਨਹੀਂ ਲਾਈਕ ਕਰਦੇ, ਹੁਣ ਜ਼ਿਆਦਾ ਤੌਰ ਤੇ ਇਹਨਾਂ ਨੂੰ ਜ਼ਿਆਦਾ ਲਾਈਕ ਕਰਦੇ ਆ। ਇਸ ਕਰਕੇ ਆਪਾਂ ਇਹ ਵਾਲੇ ਬੱਚਿਆਂ ਨੂੰ ਲਿਆ ਕੇ ਦਿੰਦੇ ਆ। ਤੁਸੀਂ ਵੀ ਇਦਾਂ ਦੇ ਬੱਚਿਆਂ ਨੂੰ ਲਿਆ ਕੇ ਦਿਆ ਕਰੋ। ਤੇ ਇਹ ਆਪਾਂ ਨਾਲ ਹੀ ਬੱਚਿਆਂ ਦੇ ਕਿੱਟ ਵਿੱਚ ਪਾ ਦਿੰਦੇ ਆ। ਤੇ ਲਓ ਜੀ, ਇੱਧਰ ਆਪਾਂ ਲਿਆਂਦੀਆਂ ਸੀ ਬਹੁਤ ਸਾਰੀਆਂ ਨੇਲ ਪੇਂਟਾਂ ਤੇ ਕੁਝ ਆਪਣੇ ਤੋਂ ਪਹਿਲੀਆਂ ਪਈਆਂ ਸੀ ਤੇ ਕੁਝ ਆਪਾਂ ਜੀ ਆਹ ਵਾਲਾ ਹੈਗਾ ਜੀ ਆਈ ਲਾਈਨਰ ਹੈਗਾ ਜੀ। ਇਹ ਵੀ ਇਦਾਂ ਮਤਲਬ ਨੇਲ ਪੇਂਟਾਂ ਦੇ ਵਿੱਚ ਹੀ ਮਿਲਣ ਲੱਗ ਪਏ ਆ। ਤੇ ਵੈਸੇ ਇਹ ਆਈ ਲਾਈਨਰ ਹੈ ਜੀ। ਤੇ ਆਹ ਵਾਲੀਆਂ ਜਿਹੜੀ ਹੈਗੀ ਆ ਜੀ, ਆਹ ਹੈਗੀਆਂ ਨੇਲ ਪੇਂਟਾਂ। ਇਹ ਲਿਆਂਦੀ ਜੀ ਆਪਾਂ ਐਸ ਕਲਰ ਦੀ, ਆਹ ਵਾਲੇ ਕਲਰ ਦੀ। ਤੇ ਇੱਕ ਆਪਾਂ ਲਿਆਂਦੀ ਐ ਇਸ ਫਿਰੋਜ਼ੀ ਕਲਰ ਦੀ, ਤਾਂ ਇੱਕ ਆਪਾਂ ਲਿਆਂਦੀ ਜੀ ਰੈੱਡ ਕਲਰ ਦੀ, ਤਾਂ ਇੱਕ ਆਪਾਂ ਲਿਆਂਦੀ ਹੈ ਜੀ ਪਰਪਲ, ਗੂੜਾ ਪਰਪਲ ਆ ਜੀ। ਤੇ ਆਹ ਵਾਲੀ ਆ, ਇਹ ਐਸ ਰੈੱਡ ਨਾਲੋਂ ਥੋੜਾ ਹਲਕਾ ਰੈੱਡ। ਤੇ ਜਿਹੜੀ ਆਹ ਵਾ, ਇਹ ਪੀਚ ਕਲਰ ਦੇ ਵਿੱਚ ਆਉਂਦੀ ਹੈ ਜੀ। ਇਹ ਜਿਹੜੀਆਂ ਨੇਲ ਪੇਂਟਾਂ, ਇਹ ਸੂਟ ਮੈਚਿੰਗ ਆਪਾਂ ਲਾਉਂਦੇ ਰਹਿੰਦੇ ਆ ਤੇ ਇਹ ਬਹੁਤ ਹੀ ਵਧੀਆ। ਤੇ ਹੁਣ ਆਪਾਂ ਤੁਹਾਨੂੰ ਹੋਰ ਨੇਲ ਪੇਂਟਾਂ ਦਿਖਾਉਂਦੇ ਆ ਜੀ। ਆਹ ਵਾਲੀ ਜਿਹੜੀ ਨੇਲ ਪੇਂਟ ਆ, ਇਹ ਵੀ ਬਹੁਤ ਬਹੁਤ ਵਧੀਆ, ਕਾਫੀ ਦਿਨ ਇਹ ਨੇਲ ਪੇਂਟਾਂ ਕੱਢ ਜਾਂਦੀਆਂ ਆਹ ਵਾਲੀਆਂ ਤੇ ਇਹ ਲੱਥਦੀਆਂ ਨਹੀਂ ਹੈਗੀਆਂ। ਤੇ ਜਿਹੜੀ ਆਹ ਕਲਰ ਦੀ ਆ, ਇਹ ਵੀ ਬਹੁਤ ਸੋਹਣੀ ਆ ਜੀ। ਇਹ ਵੀ ਬਹੁਤ ਪੱਕੀਆਂ ਨੇਲ ਪੇਂਟਾਂ ਆਪਣੀਆਂ ਇਸ ਕੰਪਨੀ ਦੀਆਂ ਆ। ਮੈਂ ਤੁਹਾਨੂੰ ਇੱਦਾਂ ਦੱਸ ਕੇ ਦਿਖਾਈ ਜਾਂਦੀ ਆ ਜੀ, ਤੁਸੀਂ ਸਾਰੇ ਇੱਦਾਂ ਦੇਖੀ ਜਾਓ। ਆਹ ਆਪਣੀ ਹੈਗੀ ਜੀ ਪਿੰਕ ਸ਼ੇਡ ਦੀ ਤੇ ਆਹ ਆਪਣੇ ਤੋਂ ਹੈਗੀ ਗ੍ਰੀਨ, ਇਹ ਜੀ ਚੁਆਇਸ ਕਲਰ ਦੀ, ਇਹ ਆਪਣੀ ਦੀ ਹੈ ਜੀ ਇਹ। ਲਓ ਜੀ, ਆਹ ਵਾਲੀ ਜਿਹੜੀ ਹੈਗੀ ਆਪਣੇ ਕੋਲ ਨੇਲ ਪੇਂਟ, ਇਹ ਜਿਹੜੀ ਨੇਲ ਪੇਂਟ ਹੈ ਜੀ ਆਪਣੀ ਹੈਗੀ ਯੂਸ ਕੰਪਨੀ ਦੀ। ਤੇ ਆਹ ਵਾਲੀ ਆਪਣੇ ਹੈਗੀ ਹੈ ਬਲੂ ਵਾਲੀ ਤੇ ਆਹ ਵੀ ਆਪਣੇ ਤੋਂ ਹੈਗੀ ਆ ਪੀਚ ਵਾਲੀ। ਇਹ ਪੀਚ ਗੂੜਾ ਪੀਚ ਹੈ ਜੀ ਇਹ ਕਲਰ।
ਤੇ ਇਹਦੇ ਨਾਲ ਆਪਣੇ ਕੋਲ ਹੈਗਾ ਜੀ ਪਰਪਲ, ਫਿੱਕਾ ਪਰਪਲ, ਲਵੈਂਡਰ ਵੀ ਕਲਰ ਕਹਿ ਦਿੰਦੇ ਆ ਜੀ, ਤੇ ਕਈ ਇਹਨਾਂ ਨੂੰ ਫਿੱਕਾ ਪਰਪਲ ਕਹਿ ਦਿੰਦੇ ਆ। ਤੇ ਆਹ ਦੇਖੋ ਜੀ, ਆਪਣੇ ਤੋਂ ਹੈਗਾ ਵਾ ਬਹੁਤ ਹੀ ਵਧੀਆ ਨੇਲ ਪੇਂਟ ਹੈ ਜੀ ਆਹ ਵਾਲੀ। ਇਹ ਬਲੂ ਚ ਗੂੜ੍ਹਾ ਨਹੀਂ ਹੈਗਾ ਜੀ, ਇਹ ਫਿੱਕਾ ਉੱਦਾਂ। ਤੇ ਆਹ ਜਿਹੜੀ ਨੇਲ ਪੇਂਟ ਆਪਣੇ ਕੋਲ ਹੈਗੀ ਜੀ, ਇਹ ਵੀ ਉਸੇ ਜਿਹੜੀ ਪਹਿਲਾਂ ਤੁਹਾਨੂੰ ਦਿਖਾਈ ਸੀ ਉਸੇ ਕੰਪਨੀ ਦੀ ਆ। ਤੇ ਆਹ ਜਿਹੜੀ ਨੇਲ ਪੇਂਟ ਆ, ਇਹ NB ਵਾਲਿਆਂ ਦੀ ਹੈ ਜੀ, ਇਹ ਵੀ ਬਹੁਤ ਸੋਹਣੀ ਆ। ਇਹ ਸਿਤਾਰਿਆਂ ਵਾਲੀ ਨੇਲ ਪੇਂਟ ਆ ਜੀ ਆਹ ਜਿਹੜੀ। ਤੇ ਆਹ ਆਪਣੇ ਤੋਂ ਹੈਗੀ ਆ ਜੀ ਗ੍ਰੇ ਕਲਰ ਦੀ। ਤੇ ਹੁਣ ਆਪਾਂ ਲਿਆਂਦੀ ਜੀ ਫਿੱਕਾ ਗ੍ਰੀਨ ਕਲਰ ਦੀ ਨੇਲ ਪੇਂਟ। ਤੇ ਆਹ ਜੀ ਇਹ ਮਤਲਬ ਕੁੜੀਆਂ ਉੱਦਾਂ ਲਾ ਲੈਂਦੀਆਂ ਜੀ ਫਿੱਕੀ ਵਾਲੀ ਸਪੇਟ, ਟਰਾਂਸਪੇਰੈਂਟ ਨੇਲ ਪੇਂਟ ਕਹਿੰਦੇ ਆ ਜੀ ਇਹਨੂੰ। ਤੇ ਆਹ ਜਿਹੜੀ ਹੈਗੀ ਇਹ ਵੀ ਬਣੇ ਫਿੱਕਾ ਫਰੋਜੀ ਜਿਹਾ ਕਲਰ ਆ ਜੀ। ਤੇ ਆਹ ਦੇਖੋ ਕਲਰ, ਆਹ ਬਹੁਤ ਸੋਹਣਾ ਕਲਰ ਆ ਜੀ, ਬਹੁਤ ਪਸੰਦ ਕਰਦੇ ਇਹਨੂੰ ਸਾਰੇ ਕਲਰ ਨੂੰ। ਤੇ ਆਹ ਜਿਹੜਾ ਇਹ ਵੀ ਆਪਣੇ ਕੋਲ ਬਲੂ ਆ ਜੀ। ਤੇ ਆਹ ਜਿਹੜਾ ਕਲਰ ਆ, ਇਹ ਵੀ ਆਪਣੇ ਤੋਂ ਗ੍ਰੇ ਆ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ, ਆਹ ਦੇਖੋ ਕਿੰਨਾ ਸੋਹਣਾ ਕਲਰ ਆ ਜੀ, ਬਹੁਤ ਪਿਆਰਾ ਕਲਰ ਆ ਜੀ ਉਹ, ਮਹਿੰਦੀ ਫਿੱਕਾ ਕਲਰ ਆ ਜੀ ਉਹ। ਤੇ ਆਹ ਦੇਖੋ ਤੁਸੀਂ ਕਲਰ ਜੀ, ਆਹ ਬਹੁਤ ਸੋਹਣਾ ਕਲਰ ਆ। ਤੇ ਹੁਣ ਆਪਾਂ ਤੁਹਾਨੂੰ ਇੱਕ ਹੋਰ ਕਲਰ ਦਿਖਾ ਦਿੰਦੇ ਆ। ਦੇਖੋ ਜੀ, ਔਰੰਜ ਜੀ ਕਲਰ ਆ, ਔਰੰਜ ਜ਼ਿਆਦਾ ਗੂੜ੍ਹਾ ਕਹਿ ਸਕਦੇ ਆ ਇਹਨੂੰ, ਪੀਚ ਕਲਰ ਦੇ ਵਿੱਚ ਮਿਕਸ ਜਿਹਾ ਕਲਰ ਆ ਜੀ ਇਹ। ਤੇ ਆਹ ਦੇਖੋ ਤੁਸੀਂ ਬਲੈਕ ਕਲਰ, ਬਲੈਕ ਕਲਰ ਆਪਾਂ ਬਲੈਕ ਸੂਟ ਦੇ ਨਾਲ ਜ਼ਿਆਦਾ ਯੂਜ਼ ਕਰ ਸਕਦੇ ਆ ਇਹਨੂੰ। ਤੇ ਆਹ ਦੇਖੋ ਜੀ ਆਪਣਾ ਕਲਰ, ਆਹ ਵੀ ਬਹੁਤ ਸੋਹਣਾ ਕਲਰ ਆ ਜੀ। ਇਹ ਸਾਰੇ ਨੇਲ ਪੇਂਟ ਆਪਾਂ ਮਤਲਬ ਆਪਣੇ ਸੂਟਾਂ ਦੇ ਨਾਲ ਮੈਚ ਕਰਕੇ ਲਾ ਸਕਦੇ ਆ। ਤੇ ਆਹ ਵਾਲਾ ਕਲਰ ਦੇਖੋ ਜੀ, ਬਹੁਤ ਪਿਆਰਾ ਕਲਰ ਆ, ਇਹ ਵੀ ਬਹੁਤ ਸੋਹਣਾ ਕਲਰ ਆ ਜੀ। ਤੇ ਅੱਜ ਤੇ ਆਪਾਂ ਇੰਨੀਆਂ ਕੁ ਨੇਲ ਪੇਂਟਾਂ ਤੁਹਾਨੂੰ ਦਿਖਾਉਂਦੇ ਆ। ਤੇ ਇੱਧਰ ਆਪਾਂ ਦਿਖਾਉਂਦੇ ਆ ਜੀ, ਤੁਹਾਨੂੰ ਆਪਾਂ ਦਿਖਾਉਂਦੇ ਆ ਜੀ ਪ੍ਰੈਸ ਔਨ। ਉਹ ਜੀ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ press on nails. ਆਹ ਦੇਖੋ ਜੀ, ਇਹ ਇਸ ਤਰ੍ਹਾਂ ਨੇਲ ਆਉਂਦੇ ਆ ਜੀ, ਜਿੱਦਾਂ ਮਤਲਬ ਅੱਜ ਕੱਲ੍ਹ ਟ੍ਰੈਂਡ ਜ਼ਿਆਦਾ ਹੀ ਆ ਜੀ ਨੇਲ, ਜਿੱਦਾਂ ਆਪਾਂ ਮਤਲਬ ਆਪਣੇ ਨਹੁੰ ਹੁੰਦੇ ਨਹੀਂਗੇ, ਜਿੱਦਾਂ ਆਪਾਂ ਕਟਿੰਗ ਘਰੇ ਕਰ ਲਈਦੇ ਜ਼ਿਆਦਾ ਕੰਮ ਕਰਨ ਦੇ ਵਾਸਤੇ, ਤੇ ਆਪਾਂ ਨੇਲ ਲਾਉਂਦੇ ਆ ਜੀ, ਜਦੋਂ ਮੈਰਿਜ ਹੁੰਦੀ ਆ ਉਦੋਂ ਲਾਈਦੇ ਆ, ਤੇ ਜਾਂ ਕੋਈ ਫੰਕਸ਼ਨ ਹੋਵੇ ਉਦੋਂ ਲਾਈਦੇ ਆ। ਤੇ ਉਦੋਂ ਇਹ ਜਿਹੜੇ ਨੇਲ ਆ ਉਹਦਾ ਆਪਾਂ ਇਹਨਾਂ ਦੇ ਉੱਤੇ ਘਰ ਬੈਠੇ ਵੀ ਲਾ ਸਕਦੇ ਆ। ਤੇ ਇੱਕ ਆਪਾਂ ਲਿਆਂਦਾ ਜੀ ਇਹਦੇ ਨਾਲ ਇੱਦਾਂ ਦੋ ਲਿਆਂਦੇ ਆ ਜੀ।
ਆ ਜਿਹੜੇ, ਤੇ ਇਹਦੇ ਵਿੱਚ ਇਹ ਲਾਏ ਜਾਂਦੇ ਆਪਣੇ ਗਲੂ ਨਾਲ ਵੀ ਲਾ ਸਕਦੇ ਆ ਤੇ ਤੁਸੀਂ ਉੱਦਾਂ ਵੀ ਕਰ ਸਕਦੇ ਆ। ਤੇ ਅੱਜ ਆਪਾਂ ਵੀ ਲਿਆਂਦੇ ਸੀ ਜੀ, ਬਲੈਕ ਕਲਰ ਦੇ ਲਿਆਂਦੇ ਸੀ ਜੀ ਆਪਾਂ ਟਾਪਸ। ਤੇ ਅੱਜ ਕੱਲ੍ਹ ਜੀ ਇਹਨਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਆ ਜੀ। ਆਹ ਦੇਖੋ ਜੀ, ਆਹ ਬਹੁਤ ਜ਼ਿਆਦਾ ਪਾ ਰਹੇ ਆ ਇਹਨੂੰ, ਮਤਲਬ ਬਹੁਤ ਜ਼ਿਆਦਾ ਲਾਈਕ ਕਰਦੇ ਆ ਸਾਰੇ, ਹੱਥਾਂ ਦੇ ਵਿੱਚ, ਬਾਹਾਂ ਵਿੱਚ ਪਾਉਂਦੇ ਆ ਜੀ। ਅੱਛਾ, ਤੇ ਲੋ ਜੀ, ਇਹ ਜਿਹੜਾ ਆਪਾਂ ਤੁਹਾਨੂੰ ਆਹ ਵਾਲਾ ਦਿਖਾਇਆ ਜੀ, ਜ਼ਿਆਦਾ ਸਪੈਸ਼ਲ ਕੁੜੀਆਂ ਜ਼ਿਆਦਾ ਪਾਉਂਦੀਆਂ, ਬੱਚੀਆਂ, ਇਹ ਉਹਨਾਂ ਵਾਸਤੇ ਬਹੁਤ ਜ਼ਿਆਦਾ ਵਾ। ਤੇ ਵੈਸੇ ਹੁਣ ਰੱਖੜੀ ਦਾ ਤਿਉਹਾਰ ਆ ਤੇ ਰੱਖੜੀ ਦੇ ਵਿੱਚ ਵੀ ਇਦਾਂ ਦਾ ਯੂਜ਼ ਕਰੀ ਜਾਂਦੇ ਆ ਕਈ ਸਾਰੇ। ਤੇ ਇੱਕ ਆਪਣੇ ਤੋਂ ਪਹਿਲਾਂ ਆਪਾਂ ਆਹ ਵਾਲੇ ਲਿਆਂਦੇ ਸੀਗੇ ਜੀ, ਆਹ ਸੀ ਕਲਰ ਆਪਣੇ ਕੋਲ ਆਹ ਵਾਲਾ ਵਾਈਟ ਵਿੱਚ। ਹਾਂਜੀ, ਇਹ ਵੀ ਬਹੁਤ ਸੋਹਣਾ ਸੀ। ਇਹ ਵੀ ਮਤਲਬ ਆਪਾਂ ਲਾ ਕੇ ਦੇਖੇ ਸੀ ਵੀ ਇਹ ਸੱਚੀ ਮਤਲਬ ਲੱਗ ਜਾਂਦੇ ਆ, ਇਹ ਲੱਗ ਜਾਂਦੇ ਆ ਜੀ। ਤੇ ਇਹਦੇ ਵਿੱਚ ਇੱਕ ਨੇਲ ਪੇਂਟ ਆਪਾਂ ਵੀ ਲਿਆਂਦੀ ਸੀ, ਆਹ ਵੀ ਕਲਰ ਇਹਦਾ ਜਿਹੜਾ ਸੀ ਇਹ ਵੀ ਬਹੁਤ ਸੋਹਣਾ ਸੀਗਾ। ਤੇ ਹੁਣ ਜ਼ਿਆਦਾ ਤੌਰ ਤੇ ਕੁੜੀਆਂ ਮਤਲਬ ਸਿਰ ਵਾਹੁਣ ਨੂੰ, ਗੁੱਤ ਨੂੰ ਜ਼ਿਆਦਾ ਲਾਈਕ ਨਹੀਂ ਕਰਦੀਆਂ, ਤਾਂ ਹੁਣ ਉੱਪਰ ਇਦਾਂ ਦੇ ਕਲਚਰ ਲਾ ਦਿੰਦੀਆਂ ਜੀ। ਆਹ ਵਾਲੇ ਇਹ ਕਲਚਰ ਬਹੁਤ ਸੋਹਣੇ ਆ ਜੀ। ਇਹ ਮਤਲਬ ਉੱਪਰਲੇ ਵਾਲਾਂ ਦੇ ਉੱਤੇ ਲੱਗ ਜਾਂਦੇ ਆਰਾਮ ਦੇ ਨਾਲ। ਚੁੰਡਾ ਕਲਿੱਪ ਕਹਿ ਦਿੰਦੇ ਆ ਜੀ ਇਹਨਾਂ ਨੂੰ। ਇਹ ਮਤਲਬ ਉੱਪਰਲੇ ਵਾਲਾਂ ਦੇ ਉੱਤੇ ਲਗਾਇਆ ਜਾਂਦਾ, ਕੁੜੀਆਂ ਲਾਉਂਦੀਆਂ ਫੰਕਸ਼ਨਾਂ ਤੇ, ਵਿਆਹਾਂ ਦੇ ਉੱਤੇ, ਆਮ ਸਾਰੇ ਲਾਈ ਜਾਂਦੇ ਆ ਜੀ ਇਹਨਾਂ ਨੂੰ, ਬਹੁਤ ਸੋਹਣੇ ਲੱਗਦੇ ਆ ਇਹ ਵੀ ਲੱਗੇ ਹੋਏ। ਇਹ ਹੈਗੇ ਜੀ ਕੁੜੀਆਂ ਲਾਈ ਜਾਂਦੀਆਂ ਸਾਰੀਆਂ ਬੱਚਿਆਂ ਵਾਸਤੇ, ਜਿਹੜੇ ਮਤਲਬ ਵਾਲ ਆਪਣੇ ਕਟਿੰਗ ਕਰਾਉਂਦੇ ਆ ਜ਼ਿਆਦਾ, ਉਹ ਯੂਜ਼ ਕਰਦੇ ਆ ਜੀ ਇਹਨਾਂ ਨੂੰ। ਤੇ ਲਓ ਜੀ, ਅੱਜ ਆਪਾਂ ਕਰਦੇ ਆ ਆਪਣੇ ਬਲੌਗ the and, ਤੇ ਅਗਲਾ ਬਲੌਗ ਲੈ ਕੇ ਆਪਾਂ ਫਿਰ ਹਾਜ਼ਰ ਹਾਂ।